ਅੱਜ Kharar ਦੀ ਪੁਲਿਸ ਨੇ ਇੱਕ ਮਸਾਜ ਸੈਂਟਰ ਵਿੱਚ ਤਕਰੀਬਨ 7, 7:30 ਵਜੇ ਦੇ ਕਰੀਬ ਛਾਪਾ ਮਾਰ ਕੇ ਗਲਤ ਧੰਦਾ ਕਰਦੀਆਂ ਕੁੜੀਆਂ ਨੂੰ ਬਰਾਮਦ ਕੀਤਾ ਹੈ। ਇੱਕ ਸਮਾਜਿਕ ਸੰਸਥਾ ਨੇ ਇਸ ਗੱਲ ਦੀ ਸ਼ਿਕਾਇਤ Kharar ਪੁਲਿਸ ਕੋਲ ਕੀਤੀ ਸੀ। ਉਸੇ ਸੂਚਨਾ ਦੇ ਆਧਾਰ ਤੇ ਛਾਪਾ ਮਾਰਿਆ ਗਿਆ। ਸੰਸਥਾ ਦੇ ਸੰਚਾਲਕਾਂ ਨੇ ਕਿਹਾ ਕਿ ਕੁੜੀਆਂ ਡਰੀਆਂ ਹੋਈਆਂ ਹਨ ਤੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀਆਂ ਹਨ। ਪੀੜਿਤ ਕੁੜੀਆਂ ਨੇ ਕਿਹਾ ਕਿ ਉਹਨਾਂ ਨੂੰ ਧੱਕੇ ਨਾਲ ਇਸ ਮਸਾਜ ਪਾਰਲਰ ਵਿੱਚ ਰੱਖਿਆ ਗਿਆ ਹੈ ਤੇ ਹੁਣ ਉਹ ਆਜ਼ਾਦੀ ਚਾਹੁੰਦੀਆਂ ਹਨ।
ਆਫ ਤੇ ਛੁੱਟੀਆਂ ਤੇ ਕਹਿੰਦੇ ਹਫਤੇ ਹਫਤੇ ਦੀ ਛੁੱਟੀਆਂ ਅਲਾਉਡ ਹੈ।
ਹਾਂਜੀ ਮੈਮ।
ਹਫਤੇ ਹਫਤੇ ਦੀ ਕਹਿੰਦੇ ਛੁੱਟੀਆਂ ਅਲਾਉਡ।
ਅੱਛਾ, ਤੁਹਾਡਾ ਹੀ ਹੈ, ਤੁਹਾਡਾ ਫਸਟ ਫਲੋਰ ਹੈ, ਇਹ ਸੈਕੰਡ ਆ ਗਿਆ। ਕਿੱਧਰ ਹੈ? ਹਾਂ, ਕਿੱਥੇ ਆ ਉਹ ਲੇਡੀ? ਕੁੜੀਆਂ ਨੂੰ ਕੱਢ ਲਓ ਪਹਿਲਾਂ।
ਲੇਡੀਜ਼ ਕੌਣ ਕੌਣ ਹੈ? ਇੱਧਰ ਇੱਧਰ ਵੀ ਨੇ। ਇੱਕ ਆਹ ਲੇਡੀਜ਼ ਹੈ ਤਾਂ ਇੱਥੇ ਬੈਠਦੀ ਆ। ਅੰਦਰਲੀ ਕੁੜੀਆਂ ਅੰਦਰ ਨੇ, ਇੱਧਰ ਲੈ ਜੀ।
93 78 77।
ਤੁਹਾਡਾ ਨਾਮ ਕੀ ਹੈ? ਉੱਚੀ ਬੋਲੋ। ਮੈਰਿਡ, ਅਨਮੈਰਿਡ? ਮੈਰਿਡ। ਹਾਂ, ਹਸਬੈਂਡ ਨੇਮ ਲਿਖਾਓ।
ਉਹ ਨਹੀਂ ਹੈ।
ਹੂੰ।
ਹੈ ਨਹੀਂ।
ਫਿਰ ਡਾਟਰ ਆਫ ਲਿਖਾਓ ਨਾ। ਬੋਲੋ ਵੀ। ਕੀ ਆ? ਕਿੱਥੋਂ ਦੇ ਰਹਿਣ ਵਾਲੇ ਹੋ?
ਆ ਨਹੀਂ ਰਿਹਾ, ਏਐਸਆਈ ਹੈ।
ਹਾਂਜੀ, ਬਾਈਟ ਕਰ ਲੈਂਦੇ ਥੱਲੇ, ਕਾਮਨ ਬਾਈਟ ਕਰ ਲੈਂਦੇ।
ਮੋਬਾਈਲ ਨੰਬਰ ਲਿਖਾਓ ਆਪਣਾ। 9725। ਹੂੰ।
ਕਿ ਕਿਸ ਤਰ੍ਹਾਂ ਦੇ ਨਾਲ ਤੁਹਾਨੂੰ ਪਤਾ ਲੱਗਿਆ ਇੱਥੇ, ਤੁਸੀਂ ਕਿਵੇਂ ਰੇਡ ਕੀਤੀ ਹੈ?
ਕਿੰਨੀ ਏਜ ਆ?
ਕੀ ਨਹੀਂ ਮਿਲਿਆ ਹਨਾ?
ਪਾਰਲਰ ਦਾ ਨੰਬਰ ਲਿਖਾਓ।
ਦੋ ਕੁ ਸਵਾਲ ਹੀ ਹੋਣੇ ਆ ਵੀ ਕਿਤੇ।
ਤੁਹਾਡਾ ਨੰਬਰ ਕੀ ਹੈ? ਹੂੰ। ਤੁਸੀਂ ਲਿਖਾਓ ਆਪਣੇ ਪਾਰਲਰ ਦਾ ਨੰਬਰ।
9869186।
7379। ਹੌਲੀ ਬੋਲਾ।
7379186।
ਅੱਛਾ, ਪਹਿਲੀ ਗੱਲ ਤਾਂ ਮਸਾਜ ਥੈਰੇਪਿਸਟ ਲਈ ਬਹੁਤ ਵਧੀਆ ਤੇ ਕਲੀਨ ਇਨਫਰਾਸਟ੍ਰਕਚਰ ਚਾਹੀਦਾ। ਕੋਈ ਵੀ ਚੀਜ਼ ਇਨਫੈਕਸ਼ਨ ਕਰ ਸਕਦੀ ਹੈ, ਐਦਾਂ ਦਾ ਹੋ ਹੀ ਨਹੀਂ ਸਕਦਾ ਜਿਵੇਂ ਇਹਨਾਂ ਨੇ ਜੁਗਾੜ ਜਿਹਾ ਲਾ ਰੱਖਿਆ ਹੈ। ਜਨਾਬ, ਰਿਹਾਇਸ਼ ਵੀ ਅੰਦਰ ਹੀ ਬਣਾ ਰੱਖੀ ਹੈ ਕਮਰਸ਼ੀਅਲ ਦੇ ਵਿੱਚ।